ਦੋਸਤੋ, ਸਤਿ ਸ਼੍ਰੀ ਅਕਾਲ ਜੀ। ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਕਰਦਾ ਤੇ ਅੱਜ ਮੈਂ ਗੱਲ ਕਰਨੀ ਆ ਚਾਰ ਸੱਚਾਈਆਂ, ਸੱਚਾਈਆਂ ਕਹਿ ਲਓ ਜਾਂ ਕੰਮ ਦੀਆਂ ਗੱਲਾਂ ਕਹਿ ਲਓ। ਗੱਲਾਂ ਉਹ ਜਿਹਦੇ ਨਤੀਜੇ ਨੇ ਉਹ ਚੰਗੇ ਵੀ ਹੋ ਸਕਦੇ ਨੇ ਤੇ ਮਾੜੇ ਵੀ ਹੋ ਸਕਦੇ ਨੇ। ਕਿਹੜੀਆਂ ਨੇ ਉਹ ਚਾਰ ਗੱਲਾਂ? ਆਜੋ ਜੀ, ਸ਼ੁਰੂ ਕਰਦੇ ਹਾਂ ਵੀਡੀਓ। ਪਹਿਲੀ ਸੱਚਾਈ ਆ ਜੀ, ਸਲਾਹਾਂ ਨੇ ਜਿਹੜੀਆਂ ਉਹ ਤੁਹਾਨੂੰ ਉਲਝਾ ਵੀ ਸਕਦੀਆਂ ਨੇ ਤੇ ਤੁਹਾਨੂੰ ਚੰਗਾ ਰਸਤਾ ਵੀ ਦਿਖਾ ਸਕਦੀਆਂ ਨੇ। ਕਿਵੇਂ? ਕੋਈ ਵੀ ਸਲਾਹ ਕਿਸੇ ਤੋਂ ਲੈਣ ਜਾਂਦੇ ਹੋ, ਮੰਨ ਲਓ ਤੁਸੀਂ ਬਹੁਤ ਉਲਝੇ ਹੋਏ ਹੋ, ਡਿਸੀਜਨ ਨਹੀਂ ਲੈ ਪਾ ਰਹੇ, ਕੋਈ ਜ਼ਿੰਦਗੀ ਦਾ ਕੋਈ ਫੈਸਲਾ ਲੈਣਾ ਤੁਸੀਂ ਬਹੁਤ ਵੱਡਾ, ਕੁਝ ਸਮਝ ਨਹੀਂ ਆ ਰਹੀ, ਫਿਰ ਤੁਸੀਂ ਕੀ ਕਰਦੇ ਹੋ? ਕਿਸੇ ਆਪਣੇ ਦੋਸਤ ਕੋਲ ਜਾਂਦੇ ਹੋ ਜਿਹਦੇ ਨਾਲ ਤੁਹਾਡੀ ਪੂਰੀ ਤਾਰ ਮਿਲਦੀ ਆ। ਕੋਈ ਵੀ ਹੋ ਸਕਦਾ, ਤੁਹਾਡਾ ਰਿਸ਼ਤੇਦਾਰ ਵੀ ਹੋ ਸਕਦਾ, ਤੁਹਾਡਾ ਭਰਾ ਵੀ ਹੋ ਸਕਦਾ, ਭੈਣ ਹੋ ਸਕਦੀ ਆ, ਕੋਈ ਵੀ ਸਾਕ ਸੰਬੰਧੀ ਹੋ ਸਕਦਾ। ਤੁਸੀਂ ਉਹਦੇ ਕੋਲ ਜਾਂਦੇ ਹੋ ਵੀ ਭਾਈ ਮੈਨੂੰ ਸਲਾਹ ਦੇ ਵੀ ਮੈਂ ਕੀ ਕਰਾਂ, ਮੇਰੀ ਆਹ ਸਿਚੁਏਸ਼ਨ ਬਣੀ ਹੋਈ ਆ। ਉੱਥੇ ਕੀ ਹੁੰਦਾ, ਕਈ ਵਾਰੀ ਜੇ ਤਾਂ ਤੁਹਾਨੂੰ ਇੱਕ ਚੰਗੀ ਸਲਾਹ ਮਿਲ ਗਈ ਵੀ ਤੁਹਾਨੂੰ ਬਹੁਤ ਚੰਗੀ ਲੱਗੀ ਤੇ ਤੁਹਾਡੀ ਮੁਸੀਬਤ ਦਾ ਹੱਲ ਦੱਸਤਾ ਉਹਨੇ, ਤਾਂ ਫਿਰ ਤਾਂ ਉਹ ਠੀਕ ਆ ਵੀ ਤੁਹਾਨੂੰ ਮਦਦ ਮਿਲ ਗਈ ਇੱਕ ਉਸ ਸਿਚੁਏਸ਼ਨ ਦੇ ਵਿੱਚ। ਕਈ ਵਾਰੀ ਇੱਦਾਂ ਹੋ ਜਾਂਦਾ ਵੀ ਤੁਸੀਂ ਦਿਮਾਗ 'ਚ ਕੁਝ ਹੋਰ ਸੋਚ ਰਹੇ ਹੋ, ਪਰ ਜਿਹਦੇ ਕੋਲੋਂ ਤੁਸੀਂ ਸਲਾਹ ਲੈਣ ਗਏ ਹੋ ਉਹਨੇ ਤੁਹਾਨੂੰ ਇਹੋ ਜਿਹਾ ਹੱਲ ਦੱਸਿਆ ਕਿ ਜਿਹਦੇ ਨਾਲ ਤੁਸੀਂ ਹੋਰ ਜ਼ਿਆਦਾ ਉਲਝ ਗਏ, ਕਨਫਿਊਜ਼ ਹੋ ਗਏ ਵੀ ਯਾਰ ਇਹ ਵੀ ਹੋ ਸਕਦਾ, ਇੱਦਾਂ ਵੀ ਹੋ ਸਕਦਾ, ਜੇ ਉਹਨੇ ਜੋ ਕਿਹਾ ਵਾ ਜੇ ਮੈਂ ਇੱਦਾਂ ਕਰ ਲਿਆ ਫਿਰ ਕਈ ਨਤੀਜੇ ਮੂਹਰੇ ਆਉਣ ਲੱਗ ਜਾਂਦੇ ਨੇ। ਕਈ ਵਾਰੀ ਇੱਦਾਂ ਵੀ ਹੋ ਜਾਂਦਾ ਹੈ ਨਾ। ਸੋ ਜਿਹੜੀਆਂ ਸਲਾਹਾਂ ਨੇ ਨਾ ਆਪਾਂ ਕਿਸੇ ਤੋਂ ਵੀ ਕਦੇ ਵੀ ਲੈਣ ਜਾਂਦੇ ਹਾਂ, ਇਹਨਾਂ ਦੇ ਦੋਨੋਂ ਨਤੀਜੇ ਸਾਹਮਣੇ ਆਉਂਦੇ ਨੇ। ਕਈ ਵਾਰੀ ਤੁਹਾਨੂੰ ਉਲਝਾਉਂਦੀਆਂ ਨੇ ਤੇ ਕਈ ਵਾਰੀ ਤੁਹਾਨੂੰ ਸੁਲਝਾ ਵੀ ਦਿੰਦੀਆਂ ਨੇ। ਦੂਜੀ ਸੱਚਾਈ ਆ ਜੀ, ਤਾਰੀਫਾਂ ਤੁਹਾਨੂੰ ਹੌਸਲਾ ਵੀ ਦਿੰਦੀਆਂ ਨੇ ਪਰ ਤੁਹਾਡੇ ਵਿੱਚ ਹੰਕਾਰ ਵੀ ਲਿਆ ਸਕਦੀਆਂ ਨੇ। ਇਹ ਵੀ ਬਿਲਕੁਲ ਕਲੀਅਰ ਗੱਲ ਆ ਜੀ। ਤੁਸੀਂ ਬਹੁਤ ਦੇਖਣ ਨੂੰ ਸੋਹਣੇ ਹੋ, ਤੁਸੀਂ ਕੋਈ ਹੋਰ ਗੁਣ ਰੱਖਦੇ ਹੋ ਆਪਣੇ ਆਪ ਵਿੱਚ, ਕੋਈ ਕਾਬਲੀਅਤ ਰੱਖਦੇ ਹੋ, ਤਾਂ ਜਿੱਦਾਂ ਮੰਨ ਲਓ ਤੁਸੀਂ ਕੰਮ ਕਰਨ ਦੇ ਵਿੱਚ ਬੜੇ ਤੇਜ਼ ਹੋ, ਕੋਈ ਵੀ ਕੰਮ ਤੁਹਾਨੂੰ ਦੇ ਦਿਓ ਵੀ ਤੁਸੀਂ ਠਾਹ ਦੇਣੀ ਕਰ ਦਿੰਦੇ ਹੋ ਨਾ, ਇਹ ਤੁਹਾਡੀ ਖਾਸੀਅਤ ਆ। ਜਾਂ ਕੋਈ ਹੋਰ ਸਕਿੱਲ ਆ ਤੁਹਾਡੇ ਵਿੱਚ, ਉਹਨੂੰ ਲੈ ਕੇ ਕੋਈ ਤੁਹਾਡੀ ਆ ਕੇ ਬਹੁਤ ਤਾਰੀਫ ਕਰਦਾ ਵਾ, ਤਾਂ ਉਹ ਤੁਹਾਨੂੰ ਇੱਕ ਹੌਸਲਾ ਮਿਲਦਾ ਉਹਦੇ ਨਾਲ ਕਿ ਅੱਗੇਓਂ ਤੁਸੀਂ ਹੋਰ ਵਧੀਆ ਜਿਹੜਾ ਕੰਮ ਕਰ ਸਕੋ। ਜੇ ਤੁਹਾਡੇ ਕੋਈ ਸੁਹੱਪਣ ਦੀ ਤਾਰੀਫ ਕਰਦਾ ਕਿ ਤੁਸੀਂ ਹੋਰ ਜ਼ਿੰਦਗੀ ਦੇ ਵਿੱਚ ਕੌਨਫੀਡੈਂਸ ਦੇ ਨਾਲ ਜਿਉਣ ਦੇ ਵਿੱਚ ਕਾਮਯਾਬ ਹੁੰਦੇ ਹੋ। ਪਰ ਇਹਦਾ ਨੈਗੇਟਿਵ ਇੰਪੈਕਟ ਕੀ ਹੁੰਦਾ ਕਿ ਜੇ ਕਈ ਲੋਕਾਂ ਨੂੰ ਫਿਰ ਤਾਰੀਫ ਰਾਸ ਨਹੀਂ ਆਉਂਦੀ, ਉਹਨਾਂ ਦੀ ਕੋਈ ਜ਼ਿਆਦਾ ਤਾਰੀਫ ਕਰਨ ਲੱਗ ਜੇ, ਫਿਰ ਉਹਨਾਂ ਨੂੰ ਇਹ ਲੱਗਣ ਲੱਗ ਜਾਂਦਾ ਵੀ ਮੇਰੇ ਤੋਂ ਉੱਪਰ ਤਾਂ ਕੋਈ ਹੈ ਹੀ ਨਹੀਂ, ਵੀ ਮੈਂ ਜਿਹੜਾ ਸਭ ਤੋਂ ਬੈਸਟ ਆ, ਵੀ ਮੇਰੇ ਤੋਂ ਬੈਸਟ ਕੋਈ ਹੋ ਹੀ ਨਹੀਂ ਸਕਦਾ। ਇਹ ਹੰਕਾਰ ਆ।
ਸੋ ਜਿਹੜੀ ਤਾਰੀਫ ਆ ਉਹਨੂੰ ਤੁਸੀਂ ਇੱਥੇ ਮੈਸੇਜ ਮੈਂ ਦੇਣਾ ਚਾਹੂੰਗਾ ਨਾਲ ਹੀ ਕਿ ਕੋਈ ਤਾਰੀਫ ਤੁਹਾਡੀ ਕਰਦਾ ਵਾ, ਉਹਨੂੰ ਪਚਾਉਣ ਦਾ ਸਾਡੇ ਕੋਲ ਮਾਦਾ ਵੀ ਹੋਣਾ ਚਾਹੀਦਾ ਵਾ। ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਜੇ ਕੋਈ ਬੰਦਾ ਉਹ ਮੇਰੀ ਤਾਰੀਫ ਕਰ ਰਿਹਾ ਵਾ ਤਾਂ ਮੈਂ ਉਹਦੇ 'ਤੇ ਖਰਾ ਵੀ ਉਤਰਨਾ ਵਾ। ਮੈਂ ਜੇ ਮੇਰੇ ਕੋਈ ਕੰਮ ਦੀ ਤਾਰੀਫ ਕਰ ਰਿਹਾ ਵਾ, ਉਸ ਤੋਂ ਵੀ ਹੋਰ ਕੁਝ ਵਧੀਆ ਕਰਨ ਦੀ ਮੈਂ ਕੋਸ਼ਿਸ਼ ਕਰਨੀ ਆ। ਤਾਰੀਫ ਨੂੰ ਸਿਰ ਦੇ ਉੱਤੇ ਨਹੀਂ ਲੈ ਲੈਣਾ। ਸੋ ਬੈਲੈਂਸ ਜਿਹੜਾ ਕਰਨਾ ਆਉਣਾ ਚਾਹੀਦਾ। ਸੋ ਤਾਰੀਫ ਦੇ ਵੀ ਦੋ ਨਤੀਜੇ ਨੇ, ਚੰਗੇ ਵੀ ਤੇ ਮਾੜੇ ਵੀ। ਤੀਜੀ ਸੱਚਾਈ ਆ ਜੀ, ਆਲੋਚਨਾ ਤੁਹਾਨੂੰ ਨਿਖਾਰ ਵੀ ਸਕਦੀ ਆ ਤੇ ਤੁਹਾਡੇ ਵਿੱਚ ਹੀਨ ਭਾਵਨਾ ਵੀ ਪੈਦਾ ਕਰ ਸਕਦੀ ਆ। ਬਹੁਤ ਖੂਬਸੂਰਤ ਗੱਲ ਆ ਜੀ। ਦੇਖੋ, ਜਦੋਂ ਕਿਸੇ ਵੀ ਪੱਖ ਨੂੰ ਲੈ ਕੇ ਤੁਹਾਡੀ ਕੋਈ ਆਲੋਚਨਾ ਕਰਦਾ, ਮੰਨ ਲਓ ਤੁਹਾਡੇ ਕੋਈ ਚਿਹਰੇ ਨੂੰ ਲੈ ਕੇ ਕਹਿ ਦਿੰਦਾ ਕਿ ਵੀ ਤੂੰ ਯਾਰ ਸੋਹਣਾ ਨਹੀਂ ਹੈਗਾ, ਤੇਰੇ 'ਚ ਆਹ ਕਮੀ ਆ, ਜਿੱਦਾਂ ਕੱਲ੍ਹ ਦੀ ਮੈਂ ਵੀਡੀਓ 'ਚ ਦੱਸਿਆ ਸੀ, ਉਹ ਇੱਕ ਆਲੋਚਨਾ ਹੋ ਗਈ। ਤੇ ਇੱਕ ਆਲੋਚਨਾ ਹੁੰਦੀ ਆ, ਤੁਸੀਂ ਕੋਈ ਕੰਮ ਕਰ ਰਹੇ ਹੋ, ਕੋਈ ਆ ਕੇ ਉਹਦੇ ਵਿੱਚ ਨੁਕਸ ਕੱਢਦਾ ਵੀ ਯਾਰ ਇੱਥੇ ਤੂੰ ਐਂ ਕਰ, ਇੱਥੇ ਤੂੰ ਉਹ ਕਰ। ਚਲੋ ਉਹ ਆਲੋਚਨਾ ਨੂੰ ਆਪਾਂ ਨੂੰ ਪੋਜ਼ੀਟਿਵਲੀ ਵੀ ਲੈ ਲੈਣਾ ਚਾਹੀਦਾ ਕਈ ਵਾਰੀ, ਵੀ ਸ਼ਾਇਦ ਸਾਹਮਣੇ ਵਾਲਾ ਸਹੀ ਕਹਿ ਰਿਹਾ ਹੋਵੇ ਵੀ ਮੈਨੂੰ ਇਹ ਗਲਤੀ ਜੇ ਮੇਰੇ ਤੋਂ ਹੋਈ ਆ, ਸ਼ਾਇਦ ਉਹ ਤਾਂ ਹੀ ਕਹਿ ਰਿਹਾ ਤੇ ਮੈਨੂੰ ਉਹ 'ਤੇ ਕੰਮ ਕਰ ਲੈਣਾ ਚਾਹੀਦਾ ਹੈ ਨਾ। ਇੱਕ ਉਹ ਆਲੋਚਨਾ ਹੋ ਗਈ। ਇੱਕ ਆਲੋਚਨਾ ਹੁੰਦੀ ਆ, ਤੁਹਾਨੂੰ ਟੌਂਟਿੰਗ ਕੀਤੀ ਜਾਂਦੀ ਆ। ਕੋਈ ਅਮੀਰ ਬੰਦਾ ਆ ਕੇ ਤੁਹਾਨੂੰ ਕਹਿ ਦੇਵੇ ਯਾਰ ਤੇਰੇ ਪੱਲੇ ਕੀ ਆ, ਤੂੰ ਤਾਂ ਆਹੀ ਕੰਮ ਕਰਨ ਜੋਗਾ, ਤੁਹਾਡੇ ਕੰਮ 'ਤੇ ਗੱਲ ਆ ਗਈ। ਫਿਰ ਤੁਸੀਂ ਉਸ ਤਾਨੇ ਨੂੰ ਇੱਕ ਚੈਲੰਜ ਦੇ ਵਾਂਗੂ ਲੈਂਦੇ ਹੋ ਤੇ ਜ਼ਿੰਦਗੀ ਦਾ ਚੈਲੰਜ ਹੁੰਦਾ। ਉਹੀ ਤਾਨਾ ਕਈ ਬੰਦਿਆਂ ਨੂੰ ਜ਼ਿੰਦਗੀ ਦੇ ਵਿੱਚ ਕਾਮਯਾਬ ਇਨਸਾਨ ਬਣਾ ਦਿੰਦਾ, ਕਿਉਂਕਿ ਇੱਕ ਬੰਦਾ ਨਾ ਜਦੋਂ ਕਿਸੇ ਨੂੰ ਇਹੋ ਜਿਹੀ ਟੌਂਟਿੰਗ ਹੁੰਦੀ ਆ ਤਾਂ ਉਹ ਜਿੱਦ ਕਰਦਾ ਵੀ ਯਾਰ ਹੁਣ ਮੈਂ ਇਹਨੂੰ ਦੱਸੂੰਗਾ, ਮੈਂ ਇਹਨੂੰ ਕੁਝ ਬਣ ਕੇ ਦਿਖਾਊਂਗਾ, ਤੇ ਉਹ ਬਣ ਵੀ ਜਾਂਦੇ ਨੇ ਬੰਦੇ, ਬਹੁਤ ਉੱਚੇ ਮੁਕਾਮ ਹਾਸਲ ਕਰ ਵੀ ਲੈਂਦੇ ਨੇ। ਤੇ ਹੋਣਾ ਵੀ ਇੱਦਾਂ ਹੀ ਚਾਹੀਦਾ, ਆਲੋਚਨਾ ਨੂੰ ਲੈਣਾ ਵੀ ਇੱਦਾਂ ਹੀ ਚਾਹੀਦਾ, ਚੈਲੰਜ ਲੈ ਲਓ ਜ਼ਿੰਦਗੀ ਦਾ, ਇਹ ਇੱਕ ਪੋਜ਼ੀਟਿਵਿਟੀ ਕਹੂੰਗਾ ਤੇ ਇਹਦੇ ਨਾਲ ਤੁਹਾਡੇ 'ਚ ਇੱਕ ਨਿਖਾਰ ਆ ਗਿਆ। ਹੁਣ ਨੈਗੇਟਿਵਿਟੀ ਕੀ ਆ? ਕੋਈ ਆ ਕੇ ਤੁਹਾਡੀ ਆਲੋਚਨਾ ਕਰੀ ਜਾਂਦਾ ਹਰ ਸਮੇਂ ਤੇ ਤੁਹਾਡੇ ਵਿੱਚ ਉਹ ਨੁਕਸ ਕੱਢ ਰਿਹਾ, ਤੁਹਾਨੂੰ ਤੁਹਾਡੇ ਬਾਡੀ ਸਟਰਕਚਰ ਨੂੰ ਲੈ ਕੇ ਕੁਝ ਕਹੀ ਜਾਂਦਾ ਵਾ, ਤੇ ਜਾਂ ਫਿਰ ਕਹਿ ਦਿੰਦਾ ਵੀ ਤੂੰ ਕੁਝ ਨਹੀਂ ਕਰਨ ਜੋਗਾ, ਤੂੰ ਤਾਂ ਬਸ ਇਹਦੇ ਜੋਗਾ ਹੀ ਆ ਨਾ। ਤਾਂ ਉਹਨੂੰ ਕਈ ਲੋਕ ਸੱਚ ਹੀ ਮੰਨ ਲੈਂਦੇ ਨੇ ਵੀ ਸ਼ਾਇਦ ਉਹ ਸੱਚ ਹੀ ਕਹਿ ਰਿਹਾ, ਮੈਂ ਵਾਕਈ ਕੁਝ ਕਰਨ ਜੋਗਾ ਨਹੀਂ, ਮੈਂ ਇੱਕ ਹਾਰਿਆ ਹੋਇਆ ਇਨਸਾਨ ਆ। ਤੇ ਉਹ ਫਿਰ ਹਿੰਮਤ ਛੱਡ ਜਾਂਦੇ ਨੇ ਲੋਕ, ਆਪਣੇ ਆਪ ਦੇ ਵਿੱਚ ਇੱਕ ਕੰਪਲੈਕਸ ਜਿਹੜਾ ਉਹ ਪੈਦਾ ਕਰ ਲੈਂਦੇ ਨੇ, ਤੇ ਉਹ ਕੰਪਲੈਕਸ ਇੰਨਾ ਜ਼ਿਆਦਾ ਪੈਦਾ ਕਰ ਲੈਂਦੇ ਨੇ, ਉਹਨਾਂ ਦਾ ਜਿਹੜਾ ਹੌਸਲਾ ਉਹ ਥੱਲੇ ਹੀ ਆਉਂਦਾ ਜਾਂਦਾ ਵਾ, ਜ਼ਿੰਦਗੀ ਦੇ ਵਿੱਚ ਉਹ ਫੇਲ ਹੋ ਜਾਂਦਾ ਆ, ਵਾਕਈ ਦੇ ਵਿੱਚ ਕਦੇ ਵੀ ਉਹ ਉੱਪਰ ਨਹੀਂ ਉੱਠ ਪਾਉਂਦੇ, ਤੇ ਉਹ ਹੀਨ ਭਾਵਨਾ ਜਿਹੜੀ ਉਹਨਾਂ ਦੇ ਵਿੱਚੋਂ ਕਦੇ ਵੀ ਨਹੀਂ ਜਾਂਦੀ। ਇੱਕ ਇਹ ਵੀ ਇੰਪੈਕਟ ਜਿਹੜਾ ਇਸ ਚੀਜ਼ ਦਾ ਪੈਂਦਾ ਵਾ। ਸੋ ਇੱਥੇ ਮੈਸੇਜ ਇਹ ਆ, ਕਦੇ ਵੀ ਕਿਸੇ ਦੀ ਇਹੋ ਜਿਹੀ ਆਲੋਚਨਾ ਨਾ ਕਰਿਓ ਕਿ ਉਹ ਬੰਦਾ ਵਿਚਾਰਾ ਆਪਣੀ ਜ਼ਿੰਦਗੀ ਜਿਉਣ ਦੇ ਕਾਬਲ ਹੀ ਨਾ ਰਹੇ। ਚੌਥੀ ਤੇ ਆਖਰੀ ਸੱਚਾਈ ਸਾਂਝੀ ਕਰਨੀ ਆ ਜੀ, ਜਿਹੜੀ ਜ਼ੁਬਾਨ ਆ ਨਾ ਤੁਹਾਡੀ, ਇਹ ਤੁਹਾਡੇ ਹਾਰ ਵੀ ਪਵਾ ਸਕਦੀ ਆ, ਇਹ ਤੁਹਾਡੇ ਮਾਰ ਵੀ ਪਵਾ ਸਕਦੀ ਆ। ਸੋ ਦੇਖੋ, ਇਹ ਵੀ ਇੱਕ ਬੜੀ ਸੋਹਣੀ ਜਿਹੀ ਗੱਲ ਆਈ ਆ ਤੇ ਵੀ ਜਿਹੜੀ ਜ਼ੁਬਾਨ ਆ, ਆਪਾਂ ਜੋ ਬੋਲਦੇ ਆ, ਉਹਨੇ ਹੀ ਇਹ ਡਿਸਾਈਡ ਕਰਨਾ ਕਿ ਸਮਾਜ ਦੇ ਵਿੱਚ ਤੁਹਾਨੂੰ ਕਿੰਨੀ ਕੁ ਇੱਜ਼ਤ ਮਿਲਣੀ ਆ। ਕਦੇ ਵੀ ਕਿਸੇ ਦੇ ਸਾਹਮਣੇ ਤੁਸੀਂ ਕੋਈ ਇਹੋ ਜਿਹੀ ਗੱਲ ਕਹਿਤੀ, ਕੋਈ ਜ਼ੁਬਾਨ ਮਾੜੀ ਵਰਤ ਲਈ, ਸ਼ਬਦਾਵਲੀ ਕਦੇ ਮਾੜੀ ਵਰਤ ਲਈ, ਤਾਂ ਤੁਸੀਂ ਸਮਾਜ ਦੇ ਵਿੱਚ ਜਿਹੜੀ ਆਪਣੀ ਇੱਜ਼ਤ ਗਵਾ ਲਓਗੇ, ਉਹ ਦੁਬਾਰਾ ਨਹੀਂ ਮੁੜਨੀ, ਨਹੀਂ ਉਹ ਬਣਨੀ ਨਹੀਂ ਕਦੇ ਗੱਲ ਉਹ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਿਓ। ਜੇ ਤੁਸੀਂ ਆਪਣੀ ਜ਼ੁਬਾਨ ਤੇ ਕਾਬੂ ਰੱਖਦੇ ਹੋ, ਤੁਹਾਡੇ ਕੋਲੇ ਕਲਾ ਵਾ, ਕਿਹੜੇ ਮਾਹੌਲ ਦੇ ਵਿੱਚ ਕੀ ਗੱਲ ਕਰਨੀ ਆ, ਕਿੱਦਾਂ ਕਰਨੀ ਆ, ਉਹ ਫਿਰ ਤੁਹਾਡੇ ਗਲਾਂ ਦੇ ਵਿੱਚ ਹਾਰ ਹੀ ਪਵਾਊਗੀ ਕਿ ਹਰ ਕੋਈ ਤੁਹਾਨੂੰ ਇੱਜ਼ਤ ਦਊਗਾ। ਹਾਰ ਪਾਉਣ ਦਾ ਮਤਲਬ ਇਹ ਆ ਕਿ ਹਰ ਕੋਈ ਤੁਹਾਡੀ ਆ ਕੇ ਰਿਸਪੈਕਟ ਕਰੂਗਾ, ਹਰ ਕੋਈ ਤਾਰੀਫ ਕਰੂਗਾ, ਤੁਹਾਡੀ ਪਿੱਠ ਪਿੱਛੇ ਵੀ ਤਾਰੀਫ ਹੀ ਹੋਊਗੀ ਜੇ ਤੁਸੀਂ ਆਪਣੀ ਜ਼ੁਬਾਨ ਤੇ ਕੰਟਰੋਲ ਰੱਖਦੇ ਹੋ। ਸੋ ਸਿਆਣੇ ਕਹਿੰਦੇ ਆ ਕਿ ਤੀਰ ਕਮਾਨੋਂ ਤੇ ਗੱਲ ਜ਼ਬਾਨੋਂ ਜਿਹੜੀ ਗਈ ਆ ਉਹ ਵਾਪਸ ਨਹੀਂ ਮੁੜਦੀ, ਤੇ ਦੋਨਾਂ ਨੂੰ ਸੋਚ ਕੇ ਚਲਾਉਣਾ ਚਾਹੀਦਾ ਵਾ। ਤੇ ਜਿਹੜੀ ਮਾਰ ਪੈਣ ਵਾਲੀ ਗੱਲ ਆ ਉਹ ਮੈਂ ਤਾਂ ਕਹੀ, ਉਹਦਾ ਮਤਲਬ ਆ ਕਿ ਕੋਈ ਵੀ ਕਦੇ ਇੰਨੀ ਮਾੜੀ ਸ਼ਬਦਾਵਲੀ ਕਿਸੇ ਵੀ ਮਾਹੌਲ 'ਚ, ਕਿਸੇ ਵੀ ਮਹਿਫਲ 'ਚ ਨਾ ਵਰਤੋ ਕਿ ਸਾਰੇ ਤੁਹਾਡੇ ਖਿਲਾਫ ਹੋ ਜਾਣ, ਤੁਹਾਡਾ ਵਿਰੋਧ ਹੋਣਾ ਸ਼ੁਰੂ ਹੋ ਜੇ। ਸੋ ਦੋਸਤੋ, ਇਹ ਸੀਗੀਆਂ ਜੀ ਕੁਝ ਮੇਰੀਆਂ ਕਲਪਨਾਵਾਂ ਕਿ ਇਹ ਸੱਚਾਈਆਂ ਜਿਹੜੀਆਂ ਵੈਸੇ ਹੀ ਬੈਠੇ ਬੈਠੇ ਬਸ ਦਿਮਾਗ 'ਚ ਆਈਆਂ ਤੇ ਮੇਰਾ ਦਿਲ ਕੀਤਾ ਤੁਹਾਡੇ ਨਾਲ ਸਾਂਝੀਆਂ ਕਰੀਏ, ਤੇ ਮੈਨੂੰ ਉਮੀਦ ਆ ਪੂਰੀ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ ਇਹ ਗੱਲਾਂ, ਇਹ ਵਿਚਾਰ। ਆਪਣੇ ਵਿਚਾਰ ਜ਼ਰੂਰ ਕਮੈਂਟਾਂ ਦੇ ਵਿੱਚ ਦਿੰਦੇ ਰਿਹਾ ਕਰੋ। ਤੁਹਾਡੇ ਕਮੈਂਟ ਆਉਂਦੇ ਰਹਿੰਦੇ ਨੇ, ਵਿਚਾਰ ਤੁਸੀਂ ਦਿੰਦੇ ਰਹਿੰਦੇ ਹੋ, ਤੇ ਕੁਝ ਪੱਕੇ ਫਾਲੋਅਰ ਨੇ ਜਿਹੜੇ ਮੈਂ ਦੇਖਦਾ ਰਹਿੰਦਾ ਵਾਂ। ਮੈਂ ਮਾਫੀ ਵੀ ਚਾਹੁੰਦਾ, ਮੈਂ ਜਵਾਬ ਨਹੀਂ ਦੇ ਪਾਉਂਦਾ, ਪਰ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਜਿੰਨੇ ਕੁ ਵੀ ਕਮੈਂਟ ਆਉਂਦੇ ਨੇ ਮੈਂ ਉਹ ਪੜ੍ਹ ਸਕਾਂ। ਤੁਹਾਡਾ ਮੈਂ ਉਹਦੇ ਲਈ ਬਹੁਤ ਬਹੁਤ ਧੰਨਵਾਦ ਕਰਦਾ। ਇੱਦਾਂ ਹੀ ਸਾਥ ਬਣਾ ਕੇ ਰੱਖਿਓ। ਮਿਲਦਾ ਅਗਲੀ ਵੀਡੀਓ 'ਚ ਬਹੁਤ ਜਲਦੀ।